ਫਗਵਾੜਾ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਜਦੋਂ ਰਿਜੋਰਟ ਦੇ ਵਿੱਚ ਚੱਲ ਰਹੇ ਫੰਕਸ਼ਨ ਦੇ ਵਿੱਚ ਇੱਕ ਮਹਿਲਾ ਦਾ ਪਰਸ ਚੋਰੀ ਹੋ ਗਿਆ। ਮਹਿਲਾ ਵੱਲੋਂ ਦੱਸਿਆ ਗਿਆ ਕਿ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਮੈਂ ਜਦੋਂ ਸ਼ਗਨ ਪਾ ਰਹੀ ਸੀ ਤਾਂ ਮੇਰੇ ਕੋਲੋਂ ਕਿਸੇ ਨੇ ਮੇਰਾ ਪਰਸ ਮੰਗਿਆ, ਜਿਸ ਵਿੱਚ ਲੱਖਾਂ ਰੁਪਏ ਅਤੇ ਗਹਿਣੇ ਸਨ। ਮੈਨੂੰ ਇਸ ਤਰ੍ਹਾਂ ਲੱਗਿਆ ਕਿ ਇਹ ਪਰਸ ਮੇਰੇ ਕਿਸੇ ਪਰਿਵਾਰਿਕ ਮੈਂਬਰ ਨੇ ਮੰਗਿਆ ਹੈ, ਤਾਂ ਜਦੋਂ ਮੈਂ ਆਪਣਾ ਪਰਸ ਵਾਪਸ ਮੰਗਿਆ ਤਾਂ ਪਰਿਵਾਰਿਕ ਮੈਂਬਰ ਨੇ ਦੱਸਿਆ ਕਿ ਤੁਸੀਂ ਸਾਨੂੰ ਪਰਸ ਨਹੀਂ ਫੜਾਇਆ ਹੈ। ਇਸ ਸੰਬੰਧੀ ਜਦੋਂ ਰਿਜੋਰਟ ਦੇ ਮੈਨੇਜਰ ਨਾਲ ਗੱਲ ਕੀਤੀ ਤਾਂ ਕਿ ਸਾਨੂੰ ਕੈਮਰੇ ਚੈੱਕ ਕਰਵਾਏ ਜਾਣ ਕਿ ਮੇਰਾ ਪਰਸ ਕਿਸ ਨੇ ਫੜਿਆ ਹੈ। ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਪਤਾ ਲੱਗਾ ਕਿ ਦੋ ਵਿਅਕਤੀ ਜੋ ਸੂਟ ਬੂਟ ਪਹਿਨ ਕੇ ਆਏ ਸਨ, ਉਹਨਾਂ ਨੇ ਮੇਰੇ ਤੋਂ ਪਰਸ ਖੋਹ ਰਿਹਾ ਹੈ। ਤਾਂ ਜਦੋਂ ਇਸ ਸੰਬੰਧੀ ਮੈਨੇਜਰ ਨੂੰ ਬੁਲਾਇਆ ਗਿਆ ਅਤੇ ਕੈਮਰੇ ਚੈੱਕ ਕੀਤੇ ਤਾਂ ਕੈਮਰਿਆਂ ਵਿੱਚ ਦੋ ਅਣਪਛਾਤੇ ਵਿਅਕਤੀ ਸੂਟ ਬੂਟ ਪਾ ਕੇ ਬੈਠੇ ਸਨ, ਜਿਨ੍ਹਾਂ ਤੇ ਸ਼ੱਕ ਜਾ ਰਹੀ ਹੈ। ਮੌਕੇ ਤੇ ਰਿਜੋਰਟ ਦੇ ਮੈਨੇਜਰ ਅਤੇ ਪਰਿਵਾਰਿਕ ਮੈਂਬਰਾਂ ਦੇ ਕਹਿਣ ਤੇ ਪੁਲਿਸ ਬੁਲਾਈ ਗਈ ਤਾਂ ਪੁਲਿਸ ਦੀ ਪੁੱਛਗਿੱਛ ਦੌਰਾਨ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਤਾਂ ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਵਿਅਕਤੀ ਰਿਜ਼ੋਰਟ ਦੇ ਵਿੱਚ ਸਫਾਈ ਕਰਨ ਦਾ ਕੰਮ ਕਰਦਾ ਸੀ, ਜਿਸ ਨੂੰ ਅਸੀਂ ਆਪਣੇ ਕਾਬੂ ਵਿੱਚ ਕੀਤਾ ਹੈ।
ਸਾਡਾ ਭਾਈ ਚਾਲੀ ਤੋਂ ਪੰਜਾਹ ਐਨ ਆਰ I ਆਇਆ ਵਾ ਯੂਰਪ ਤੋਂ, ਪੰਜ ਸੱਤ ਅਮਰੀਕਾ ਕੈਨੇਡਾ ਤੋਂ ਆਇਆ ਵਾ। ਤੁਸੀਂ ਆਪ ਦੇਖੋ ਕਿੰਨਾ ਨੁਕਸਾਨ ਹੋ ਦਾ, ਤੁਸੀਂ ਆਪ ਦੇਖੋ। ਉਹ ਸਾਡਾ ਖਾਣਾ ਦਾਣਾ ਸਾਡੇ ਰਿਸ਼ਤੇਦਾਰ ਕਿੰਨੀ ਇਨਸਲਟ ਹੋਈ ਸਾਡੀ। ਇਹ ਇਹ ਬੰਦਾ ਕਹਿੰਦਾ ਸਾਡਾ ਸਰਕਟ ਹੋਇਆ, ਕਿੱਦਾਂ ਹੋਇਆ ਸਰਕਟ? ਪੁੱਛੋ ਹੁਣ ਕਿੱਦਾਂ ਹੋਇਆ, ਸਾਡੀ ਇਨਸਲਟ ਕਿੱਦਾਂ ਹੋਈ ਆ?
ਨੁਕਸਾਨ ਨਾਲ ਸਾਰੀ ਬੇਇੱਜ਼ਤੀ ਕਿੰਨੀ ਹੋਈ ਹੈ।
ਅੱਜ ਸਾਡਾ ਤਿੰਨ ਲੱਖ ਗੱਡੀ ਦਾ ਗੱਡੀਆਂ ਦਾ ਖਰਚਾ ਸਾਡੇ
ਬੇਇੱਜ਼ਤੀ ਦਾ ਬੇਇੱਜ਼ਤੀ ਦਾ ਖਰਚਾ ਭਰਦੇ ਪੰਜਾਹ ਕਰੋੜ ਦਾ ਹੈਗੀ ਹਿੰਮਤ ਹੈ ਭਰ ਦੇਵੇ।
ਕਿੰਨਾ ਖਰਚਾ ਹੋਊਗਾ? ਬੰਦਾ ਝੂਠ ਬੋਲਦਾ, ਬੰਦਾ ਸਾਡੇ ਇਹਨਾਂ ਮਿਲੀ ਭੁਗਤ ਸਾਰੀ ਇਹ ਬੰਦੇ ਦੀ।
ਇਹ ਚਾਹੇ ਵੇਚ ਕੇ ਦੇਵੇ, ਚਾਹੇ ਤਾਂ ਮਾਲਕ ਵੇਚ ਕੇ ਦੇਵੇ, ਸਾਡਾ ਪੰਜਾਹ ਕਰੋੜ ਦਾ ਨੁਕਸਾਨ ਹੋਇਆ, ਵੇਚ ਕੇ ਦੇਵੇ।
ਸਾਨੂੰ ਜਿੰਨਾ ਮਰਜ਼ੀ ਦੇਵੇ, ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ, ਹੈ ਨਾ?
ਜੇ
ਅੱਜ ਸਾਡੀ ਮੀਡੀਆ ਥਰੂ ਕਹਿੰਦੇ ਆ, ਸਾਡਾ ਇਨਸਾਫ ਚਾਹੀਦਾ ਸਾਨੂੰ ਇਸ ਗੱਲ ਦਾ।
ਇਹ ਮੈਨੇਜਰ, ਇਹ ਮਾਲਕ ਹੈ, ਜਿੱਥੇ ਵੀ ਮਾਲਕ ਸੁਣਦਾ ਨਾ, ਪੰਜਾਹ ਕਰੋੜ ਦਾ ਸਾਡਾ ਖ- ਨੁਕਸਾਨ ਹੋ ਗਿਆ।
ਜੋ ਮਰਜ਼ੀ ਕਰੇ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਨਹੀਂ ਧਰਨਾ ਇੱਥੇ ਧਰਨਾ ਨਾ ਹੋਵੇ, ਰਾਤ ਸਾਰੀ ਧਰਨਾ ਲਾਵਾਂਗੇ ਅਸੀਂ, ਉਠਾਉਣਾ ਨਹੀਂ ਹੈਗਾ, ਜੋ ਮਰਜ਼ੀ ਹੋ ਜਾਵੇ,
ਇਹ ਦੇਵੇ ਜੇ ਇਹ ਬੰਦੇ ਦਾ ਪੁੱਤ, ਪੇ ਦਾ ਪੁੱਤ ਹੈ ਨਾ, ਇਹ ਰਲੇ ਹੋ ਵਿੱਚ।
ਹੈ ਨਾ?
ਆਹ ਜਿਹੜੇ ਬਾਉਂਸਰ ਛੱਡਿਆ ਨਾ, ਇਹ ਬਾਉਂਸਰ ਸਾਰੇ ਐਸ਼ ਕਰਦੇ ਆ, ਐਂ ਕਰਦੇ ਆ, ਖਾਂਦੇ ਪੀਂਦੇ ਆ, ਬੀਰਾਂ ਸ਼ਰਾਬ ਸ਼ਰਾਬਾਂ ਪੀਂਦੇ ਆ।
ਇਹ ਸੱਦੋ ਭਾਈ, ਪੁੱਛੋ ਉਹਨੂੰ ਬੰਦੇ ਨੂੰ ਕਿ ਕਿੱਦਾਂ ਹੋਇਆ।
ਇਹ ਬਾਉਂਸਰ ਕਾਹਦੇ ਆ? ਕਾਹਦੇ ਰੱਖੇ ਬਾਉਂਸਰ ਇਹਨੇ? ਚੋਰੀ ਕਰਾਉਣ ਨੂੰ ਰੱਖੇ ਹੋ।
ਇਹਨੇ ਸਾਡਾ ਬਹੁਤ ਨੁਕਸਾਨ ਕੀਤਾ ਭਾਈ, ਬਹੁਤ ਨੁਕਸਾਨ ਕੀਤਾ ਤਾ
ਭਾਜੀ, ਮੈਨੇਜਰ ਸਾਹਿਬ ਕਹਿੰਦੇ ਆ ਬੰਦੇ ਕੋਟ ਪੈਂਟ ਪਾ ਕੇ ਆਏ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ ਕਹਿੰਦੇ ਕੋਟ ਪੈਂਟ ਪਾ ਕੇ ਆਏ।
ਭਾਜੀ। ਇਹ ਕਰਨ ਇਹ ਗੱਲ ਸੋਚਣ ਇਹ ਗੱਲ ਨੂੰ
ਇਹਨੇ ਇਹਨਾਂ ਦਾ ਐਂਟਰੈਂਸ, ਐਗਜ਼ਿਟ ਗੇਟ, ਉੱਥੇ ਕੋਈ ਕੈਮਰਾ ਹੈਗਾ? ਕੋਟ ਪੈਂਟ ਪਾ ਕੇ ਆਏ ਆ, ਇਸੇ ਕੰਮ ਨੂੰ ਆਉਂਦੇ ਆ।
ਕਹਿੰਦੇ ਸੀ ਹਾਂ,
ਇਹ ਇੱਕ ਕੰਮ ਨਹੀਂ ਹੋਇਆ, ਸਾਰੇ ਜ਼ਿਲ੍ਹੇ 'ਚ ਹੁੰਦਾ।
ਕਹਿੰਦੇ ਹੁਣ ਸਾਨੂੰ ਨਹੀਂ ਨਾ ਪਤਾ ਕੋਈ ਵਿਆਹ ਚ ਆਇਆ ਬੰਦਾ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ।
ਨਿਗਰਾਨੀ ਰੱਖੋ। ਇਨ ਰੋਡ ਤੇ ਕੈਮਰੇ ਲੱਗੇ ਆ, ਇਨ ਰੋਡ ਤੋਂ ਚਾਹੇ ਚਾਹੇ ਮੈਂ ਕੋਟ ਪੈਂਟ ਪਾ ਕੇ ਆਇਆ, ਚਾਹੇ ਮੈਂ ਕੁੜਤਾ ਪਜਾਮਾ ਪਾ ਕੇ ਆਇਆ, ਇਹਨਾਂ ਇਨ ਰੋਡ ਤੇ ਨਿਗਰਾਨੀ ਹੈਗੀ ਆ।
ਭਾਜੀ। ਲੱਖ ਰੁਪਏ, ਲੱਖ ਦੋ ਲੱਖ ਰੁਪਏ ਸਾਡੇ ਕੋਲ ਰੈਂਟ ਲੈਂਦੇ ਆ, ਕੱਲ ਲੈਂਦੇ ਆ ਇਹ
ਇਹਨਾਂ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ ਸਾਲੇ ਬਾਹਰ ਕਿੱਧਰ ਨਿਕਲੇ ਆ? ਨਿਕਲੇ ਉਹ ਦਰਵਾਜ਼ੇ ਰਾਹੀਂ ਉਹ ਬਾਹਰ ਨੋ
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਭਾਜੀ। ਇਹਨਾਂ ਦੀ ਜਿਹੜੇ ਇਹਨਾਂ ਕਿਚਨ ਵਿੱਚ ਜਨਾਨੀਆਂ, ਉਹਨਾਂ ਨੂੰ ਪਤਾ ਬੰਦਾ ਨਿਕਲਿਆ।
ਸ਼ੋਰ ਕਰ ਭੈਣ ਦੀ ਲਾਨਾ ਤੁਸੀਂ। ਉਹ ਦੇਖੋ, ਦੋ ਦੋ ਦਰਵਾਜ਼ੇ ਦਿਖਾਲਦਾ। ਉਹ ਦਰਵਾਜ਼ਾ ਜਿਹੜਾ ਬਾਹਰ ਨਿਕਲਦਾ, ਉਧਰ ਕੋਈ ਕੈਮਰਾ ਨਹੀਂ ਹੈਗਾ,
ਜਿਹੜੇ ਕਿਚਨ ਵਿੱਚ ਜਨਾਨੀਆਂ, ਉਹਨਾਂ ਨੂੰ ਪਤਾ ਬੰਦਾ ਨਿਕਲਿਆ। ਕੋਈ ਛੋਟੀ ਕਰਦਾ ਬੰਦਾ ਏਦਾਂ ਲਪੇਟ ਕੇ ਲੈ ਗਿਆ, ਉਹਨੂੰ ਪਤਾ ਸਾਰਾ ਕੁਛ ਉਹਨਾਂ ਨੂੰ,
ਕੋਈ ਕੈਮਰਾ ਨਹੀਂ ਬਾਹਰ ਹੈ। ਜਿੱਥੇ ਚੋਰੀ ਵਾਲਾ ਕੈ- ਦਰਵਾਜ਼ਾ ਨਾ, ਉੱਥੇ ਕੋਈ ਕੈਮਰਾ ਨਹੀਂ ਹੈਗਾ।
ਹੈਨਾ? ਔਰ ਸਟੇਜ ਤੋਂ ਲੈ ਕੇ ਸਟੇਜ ਤੋਂ ਲੈ ਕੇ ਹਰ ਪੈਲਸ ਵਿੱਚ ਸਟੇਜ ਤੇ ਚਾਰ ਕੈਮਰੇ ਲੱਗੇ ਹੁੰਦੇ ਆ, ਇਹਨਾਂ ਦੇ ਕੈਮਰੇ ਚੱਲਦਾ ਕੋਈ ਨਹੀਂ।
ਸਰ, ਸਾਡੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ, ਅਸੀਂ ਬਰਦਾਸ਼ਤ ਨਹੀਂ ਕਰਦੇ ਪਏ। ਅਸੀਂ ਨਾ ਇਸ ਮਾਨ ਰਿਸੋਰਟ ਤੇ ਤਾਂ ਆਏ ਸੀਗੇ ਕਿਉਂਕਿ ਇਸ ਮੈਨੇਜਰ ਨਾਲ ਸਾਡੀ ਬਹੁਤ ਵੱਡੀ ਸੀਗੀ ਗੱਲ ਵੀ ਸਾਡਾ ਕੋਈ ਨੁਕਸਾਨ ਨਹੀਂ ਹੋਊਗਾ, ਪਰ ਜਿਹੜਾ ਸਾਡਾ ਨੁਕਸਾਨ ਹੋਇਆ ਅਸੀਂ ਬਰਦਾਸ਼ਤ ਨਹੀਂ ਕਰਦੇ ਪਏ, ਕਿਉਂਕਿ ਮੈਨੇਜਰ ਸਾਹਿਬ ਵੀ ਯਾਨੀ ਕਿ ਗੱਲ ਕਰੀ ਜਾਂਦੇ ਕੈ- ਸਾਡੇ ਕੈਮਰੇ 'ਚ ਕੈਮਰੇ
ਹੂੰ
ਉਹ ਹੋਰ ਕਰੀ ਜਾਂਦਾ, ਉਹ ਹੈਪੀ ਆ।
ਨਹੀਂ ਕੈਮਰੇ ਚਲਾਉਣੇ ਕਿੰਨੇ ਆ?
ਉਹ ਤੇ ਸਿਰ ਤੇ ਫਿਰ ਜੋ ਹੈ ਨਹੀਂ ਹੈਡ ਕਰਨੀ ਕਰੀ।
ਰਿਸਪੌਂਸਿਬਿਲਟੀ ਕਿਹਨਾਂ ਦੀ? ਮੈਨੇਜਰ ਸਾਹਿਬ ਦੀ ਆ ਜਾਂ ਮਾਲਕ ਦੀ ਆ?
ਨਹੀਂ, ਸੀਸੀ ਸੀਸੀਟੀਵੀ ਕਹਿੰਦੇ ਸਾਰੀ ਆ ਗਈ ਹੈ ਵੀਡੀਓ।
ਕਿ ਮੈਂ ਵੈਸੇ ਗੱਲ ਕਰ ਦਿੰਦਾ ਗਾ, ਕੱਲ ਸਾਡਾ ਨੁਕਸਾਨ ਹੋਵੇ, ਸਾਡੀ ਭਰਵਾਈ ਹੋ ਜਾਵੇ, ਅਸੀਂ ਇਸ ਤੋਂ ਇਲਾਵਾ ਕੁਝ ਨਹੀਂ ਯਾਨੀ ਕਿ ਕਰਦੇ ਪਏ, ਠੀਕ ਹੈ ਜੀ? ਕੁਛ ਨਹੀਂ ਮੰਗਦੇ।
ਭਾਈ ਭਰਾਈ ਕਿੱਦਾਂ ਸਾਡਾ ਪੰਜਾਹ ਤੋਂ ਸੱਠ ਐਨ ਆਰ I ਆ ਵਾ।
ਅਗਰ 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 ਤੁਹਾਡੀ ਅਗਰ ਤੁਹਾਡੀ ਭਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਐਕਸ਼ਨ ਕੀ ਹੈ ਫਿਰ?
ਇਹ ਬੰਦ ਹੋਣਾ ਚਾਹੀਦਾ, ਇਹ ਪੈਲਸ ਬੰਦ ਹੋਣਾ ਚਾਹੀਦਾ।
ਤੇ ਅਸੀਂ ਨਹੀਂ ਫਿਰ ਕ- ਫਿਰ ਕੋਈ ਅਸੀਂ ਕੋਰਟ ਐਕਸ਼ਨ ਜਾਂ ਕੁਝ ਵੀ ਯਾਨੀ ਕਿ ਕਰਾਂ ਲਵਾਂਗੇ, ਠੀਕ ਹੈ ਜੀ?
ਸਾਡੇ ਥਰੂ ਅਸੀਂ ਕੋਰਟ ਵਿੱਚ ਜਾ ਸਕਦੇ ਹਾਂ,
ਹਾਂ, ਕਰਾਂਗੇ ਅਸੀਂ ਕੁਝ
ਠੀਕ।
ਕੁਛ ਕਰਾਂਗੇ ਅਸੀਂ।
ਇਸ ਚੀਜ਼ ਨੂੰ ਅਸੀਂ ਯਾਨੀ ਕਿ ਆਰਡਰ ਨਹੀਂ ਲਵਾਂਗੇ, ਅਸੀਂ ਕਰਾਂਗੇ ਅੱਗੇ ਕਾਰਵਾਈ, ਠੀਕ ਹੈ ਜੀ।
ਮੇਰਾ ਨਾਂ ਜੀ ਕਮਲੀ ਤਹੀਰ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਰਿਸੋਰਟ ਦੇ ਵਿੱਚ ਕਰੇ ਆਪਣੇ ਪੈਲਸ ਦੇ ਵਿੱਚ?
ਮਾਮਲਾ ਆਇਆ ਜੀ, ਮੇਰੀ ਮਾਸੀ ਦੇ ਲੜਕੇ ਦੀ ਜਾਗੋ ਸੀਗੀ ਪੈਲਸ 'ਚ ਤੇ ਅਸੀਂ ਜਾਗੋ ਦੇ ਫੰਕਸ਼ਨ ਤੇ ਆਏ ਆ। ਹਲੇ ਪੈਲਸ ਦੇ ਵਿੱਚ ਆਏ ਆ, ਮਾਨ ਰਿਸੋਰਟ ਆ, ਮਾਨ ਰਿਸੋਰਟ ਫਗਵਾੜੇ ਚਾਚੋਕੀ ਦੇ ਵਿੱਚ। ਅਸੀਂ ਹਲੇ ਐਂਟਰ ਹੋਏ ਆ, ਯਾਨੀ ਕਿ ਥੋੜੇ ਜਿਹੇ ਨਾਨਕਾ ਮੇਲ ਆਇਆ ਤੇ ਸਾਡੀ ਮਾਸੀ ਦਾ ਪਰਸ ਚੁੱਕ ਹੋ ਗਿਆ, ਜਿਸ ਦੇ ਵਿੱਚ ਦਸ ਲੱਖ ਰੁਪਈਆ ਗੋਲਡ ਤੇ ਬਾਹਰਲੀ ਕਰੰਸੀ ਸੀਗੀ। ਠੀਕ ਹੈ ਜੀ, ਬਾਹਰਲੇ ਯੂਰੋ, ਦਸ ਲੱਖ ਰੁਪਈਆ ਤੇ ਗੋਲਡ ਸੀਗਾ।
ਸਰ, ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ?
ਸਰ, ਕਿਹਨਾਂ ਵੱ- ਕਿਹਨਾਂ ਵੱਲੋਂ ਚੱਕਿਆ ਗਿਆ ਇਹ?
ਸੀਸੀਟੀਵੀ ਕੈਮਰੇ ਵਿੱਚ ਬੰਦੇ ਆਏ ਆ ਜੀ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਠੀਕ ਹੈ ਜੀ, ਦੋ ਜਣੇ ਆ, ਸੀਸੀਟੀਵੀ ਕੈਮਰੇ ਵਿੱਚ ਆਏ ਆ।
ਹਾਂਜੀ
ਤੇ ਬਾਕੀ ਦੇਖੋ ਜੀ, ਪੈਲਸ ਦੇ ਕੋਈ ਕੈਮਰੇ ਕਲੀਅਰ ਨਹੀਂ ਚੱਲਦੇ।
ਹਾਂਜੀ
ਦੋ ਇੱਕ ਕੈਮਰੇ ਦੇ ਵਿੱਚ ਦੋ ਬੰਦੇ ਆਏ ਆ, ਸਾਹਮਣੇ ਬੈਠੇ ਆ ਤੇ ਉਹ ਆ ਆ ਦੇਖੋ ਜੀ, ਆਹ ਵਾਲੇ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਉਹ ਕਹਿੰਦੇ ਆ, ਪੈਲਸ ਵਾਲੇ ਕਹਿੰਦੇ ਵੀ ਸਾਡੇ ਕੈਮਰੇ ਚੱਲਦੇ ਨਹੀਂ, ਸਾਨੂੰ ਇਨਸਾਫ ਚਾਹੀਦਾ, ਸਾਡਾ ਸਮਾਨ ਸਾਨੂੰ ਵਾਪਸ ਚਾਹੀਦਾ, ਸਾਨੂੰ ਬੰਦੇ ਚਾਹੀਦੇ ਆ।
ਤੇ ਉਹ ਕਹਿੰਦੇ ਆ ਕਿ ਕੈਮਰੇ ਬੰਦ ਹੋ ਗਏ, ਕਿੱਦਾਂ ਹੋ ਗਏ?
ਸਰ, ਕੋਈ ਗੋਲਡ ਵਗੈਰਾ ਵੀ ਸੀਗਾ ਵਿੱਚ?
ਹਾਂਜੀ, ਦੋ ਸੈੱਟ
ਸਰ, ਗੋਲਡ ਵੀ ਸੀਗਾ, ਦਸ ਲੱਖ ਰੁਪਈਆ ਤੇ ਬਾਹਰਲੀ ਕਰੰਸੀ ਤੇ
ਹਾਂਜੀ, ਕਿੰਨੇ ਲੱਖ
ਸਰ, ਜਿਹੜਾ ਸੀ
ਆਈਫੋਨ।
ਸੀਸੀਟੀਵੀ ਕੈਮਰੇ ਵਿੱਚ ਆਏ ਕੋਈ ਬੰਦੇ?
ਹਾਂਜੀ, ਬੰਦੇ ਆਏ ਜੀ ਸੀਸੀਟੀਵੀ ਕੈਮਰੇ 'ਚ ਦੋ।
ਹਾਂਜੀ, ਕਿੰਨੇ ਵਿਅਕਤੀ ਆ ਰਹੇ ਆ? ਦੋ।
ਸਾਰੇ ਐਨ ਆਰ I.
ਹਾਂਜੀ
ਹਾਂਜੀ, ਐਨ ਆਰ ਆਈ ਸਾਰੇ ਆਏ ਆ ਸਾਡੇ।
ਸਾਡੇ ਐਨ ਆਰ I ਪੰਜਾਹ ਪੰਜਾਹ ਸੱਠ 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 ਪੰਜਾਹ ਆਏ
ਦੇਖੋ ਜੀ, ਸਾਡਾ ਫੰਕਸ਼ਨ ਸਾਰਾ ਖਰਾਬ ਹੋ ਗਿਆ, ਅਸੀਂ ਕੋਈ ਫੰਕਸ਼ਨ ਇੰਜੋਏ ਨਹੀਂ ਕੀਤਾ।
ਹਾਂਜੀ
ਠੀਕ ਹੈ ਜੀ, ਹੁਣ ਸਾਨੂੰ ਇਨਸਾਫ ਚਾਹੀਦਾ ਤੇ ਨਾ ਅਸੀਂ ਕਰਨਾ ਚਾਹੁੰਦੇ ਹਾਂ।
ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਕੀਤੀ ਸ਼ਿਕਾਇਤ ਜੀ, ਪੁਲਿਸ
ਹਾਂਜੀ ਸਰ,
ਪੁਲਿਸ ਆਈ ਸੀ ਮੌਕੇ ਤੇ ਜੀ?
ਪੁਲਿਸ ਆਈ ਹੈ ਜੀ
ਅੱਜ ਕੋਈ ਵਿਅਕਤੀ ਵੀ ਲੈ ਕੇ ਗਏ ਆ?
ਆਈਸੀਟੀ ਦੀ।
ਤੇ ਉਹਨੇ ਕੁਛ ਨਹੀਂ ਹਲੇ ਜਾਣੀ ਕਾਰਵਾਈ, ਵੇਟਰ ਨੂੰ ਲੈ ਗਏ ਇੱਕ ਨੂੰ ਤੇ
ਹਾਂਜੀ, ਵੇਟਰ ਨੂੰ ਵੇਟਰ ਨੂੰ ਲੈ ਕੇ ਗਏ।
ਸਰ, ਮੈਨੇਜਰ ਨਾਲ ਗੱਲਬਾਤ ਕੀਤੀ ਸੀ, ਕੀ ਕਿਹਾ ਉਹਨਾਂ ਨੇ ਜਿਹੜੇ ਵੇਟਰ ਨੂੰ ਲੈ ਕੇ ਗਏ ਆ?
ਮੈਨੇਜਰ ਸਾਹਿਬ ਮੈਨੇਜਰ ਸਾਹਿਬ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ।
ਮੈਨੇਜਰ ਕਹਿੰਦੇ ਕਿ ਦੋ ਤਿੰਨ ਮਿੰਟ ਦਾ ਕੈਮਰੇ
ਕੋਈ ਕੈਮਰੇ ਵਗੈਰਾ ਚੱਲ ਰਹੇ ਆ ਜੀ?
ਠੀਕ ਆ ਜੀ, ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਕੈਮਰੇ ਸਾਡੇ ਬੰਦ ਹੈ, ਚੱਲਦੇ ਨਹੀਂ।
ਬੰਦ ਹੋ ਗਏ ਉਸ ਟਾਈਮ ਦੇ।
ਠੀਕ ਆ ਜੀ, ਜੇ ਐਡਾ ਵੱਡਾ ਰਿਸੋਰਟ ਆ, ਉਹਨਾਂ ਦੇ ਕੈਮਰੇ ਕਿਉਂ ਨਹੀਂ ਚੱਲਦੇ?
ਸਰਕਟ ਸਰਕਟ ਹੋ ਗਿਆ, ਸਰਕਟ ਹੋ ਗਿਆ, ਬਿਜਲੀ ਪੈ ਗਈ।
ਠੀਕ ਆ ਜੀ, ਬਿਜਲੀ ਸਰਕਟ ਨਾਲ ਖਰਾਬ ਹੋਏ ਆ ਤੇ ਉਹਨਾਂ ਨੂੰ ਠੀਕ ਕਰਵਾਉਣਾ ਉਹਨਾਂ ਦਾ ਫਰਜ਼ ਸੀਗਾ ਨਾ।
ਇਸ ਕਰਕੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਤੇ ਸਾਡਾ ਸਮਾਨ ਸਾਨੂੰ ਦਿੱਤਾ ਜਾਵੇ।
ਮੇਰਾ ਨਾਂ ਕੁਲਵਿੰਦਰ ਕੌਰ ਆ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ। ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਤੇ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ,
ਅੱਜ ਸਾਡੀ ਜਾਗੋ
ਜਿਹਦੇ ਵਿੱਚ ਮੇਰਾ ਦਸ ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਯੂਰੋ ਕਰੰਸੀ ਸੀਗੀ।
ਕਿੰਨੇ ਯੂਰੋ ਸੀਗੇ ਮੈਡਮ?
ਵੀਹ ਨਹੀਂ, ਵੀਹ ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਕਰੰਸੀ ਵਿੱਚ ਸੀਗੀ।
ਕਿੰਨੇ ਕੁ ਯੂਰੋ ਸੀਗੇ ਮੈਡਮ ਤੁਹਾਡੇ?
ਇੰਡੀਅਨ ਰੁਪਏ ਤੌਰ ਤੇ ਵੀਹ ਲੱਖ, ਟੋਟਲ ਵੀਹ ਲੱਖ ਰੁਪਏ ਹੋਇਆ।
ਟੋਟਲ ਵੀਹ ਲੱਖ ਰੁਪਏ। ਫਿਰ ਮੇਰੀ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ। ਇਸ ਵਿੱਚ ਮੇਰੀ ਵੀ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ। ਅਸੀਂ ਕੁਝ ਵੀ ਇੰਜੋਏ ਨਹੀਂ ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈ- ਪੈਲਸ ਵਾਲੇ ਕਹਿੰਦੇ ਦੋ ਮਿੰਟ ਲਈ, ਤਿੰਨ ਮਿੰਟ ਲਈ ਕੈਮਰੇ ਬੰਦ ਹੋ ਗਏ।
ਕੋਈ ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਇਦਾਂ ਕਿੱਦਾਂ ਬੰਦ ਹੋ ਇਸ ਗੱਲ ਦਾ ਇਨਸਾਫ ਚਾਹੀਦਾ ਆ।
ਕੋਈ ਲਾਈਟ ਵਗੈਰਾ ਗਈ ਸੀ ਮੈਡਮ ਤੁਹਾਡੇ ਕੋਲ?
ਕੈਮਰੇ ਚੱਲ ਨਹੀਂ ਰਹੇ ਜੀ?
ਕਹਿੰਦੇ ਤਿੰਨ ਮਿੰਟ ਲਈ ਕੈਮਰੇ, ਤਿੰਨ ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ? ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ ਵੀ ਅਸੀਂ ਕਿਹਾ ਵੀ ਖਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਪਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ। ਇਹ ਸਾਰੇ ਰਲੇ ਹੋਏ ਆ।
ਇਸ ਮਾਮਲੇ ਨੂੰ ਲੈ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਜੀ ਕੋਈ?
ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ।
ਪੁਲਿਸ ਆਈ ਸੀ ਮੌਕੇ ਤੇ?
ਰਿਪੋਰਟ ਕੀਤੀ ਆ ਪੁਲਿਸ ਦਾ। ਮੈਨੂੰ ਇਹ ਸਾਡੇ ਭਰਜਾਈ ਆ, ਇਹ ਵੀ ਮੁਲਾਜ਼ਮ ਆ। ਹਾਂਜੀ, ਐਫ ਆਰ ਆਈ ਦਰਜ ਕਰਾਉਣੀ ਆ ਅਸੀਂ। ਕਰ ਦਿੱਤੀ ਹੈ? ਕਰ ਦਿੱਤੀ ਨਹੀਂ।
ਕੋਈ ਲੱਗਿਆ ਕੋਈ ਲੱਗਿਆ ਮੈਡਮ ਤੁਹਾਨੂੰ ਕੋਈ ਜਾਣ ਕੇ ਕੀਤਾ ਕਿੰਨੇ ਕਿਸੇ ਦਾ ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ ਲੈ ਮੈਂ ਜਾਣ ਕੇ ਹੋਈ ਆ। ਮੈਨੂੰ ਸ਼ੱਕ ਆ, ਪੈ- ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਕੋਈ ਲੇਡੀਜ਼ ਵੀ ਸੀਗੇ ਨਾਲ ਇਹਨਾਂ ਦੇ ਕੋਈ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ। ਮੈਂ ਜਿਹੜੀ ਅਸੀਂ ਫੋਟੋ ਦੇਖੀ ਆ, ਉਹਦੇ ਵਿੱਚ ਦੋ ਹੀ ਬੱਚੇ ਹੀ ਆਉਂਦੇ।
ਤੇ ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਆ?
ਹਾਂਜੀ, ਉਹ ਕੋਈ ਗੱਲ ਗੱਲ ਨਹੀਂ ਸੁਣ ਰਹੇ ਹੈਗੇ।
ਤੇ ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਇਹਨਾਂ ਕੋਲ ਬਾਹਰ? ਪਤਾ ਨਹੀਂ ਲੱਗਾ ਕੌਣ ਕਿੱਥੇ ਲੈ ਕੇ ਗਿਆ ਬੈਗ?
ਅਸੀਂ ਐਫ ਆਈ ਆਰ ਦਰਜ ਕਰਾਉਣੀ ਆ। ਠੀਕ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰਾ ਬਹੁਤ ਨੁਕਸਾਨ ਹੋਇਆ, ਮੇਰੀ ਬਹੁਤ ਜ਼ਿਆਦਾ ਇਨਸਲਟ ਹੋਈ, ਮੇਰੇ ਸਾਰੇ ਗੈਸਟ।
ਤੁਹਾਡਾ ਮੈਡਮ ਫੰਕਸ਼ਨ ਆਪਣਾ ਘਰ ਦਾ ਜਾਂ ਕੌਣ ਤੁਹਾਡਾ?
ਮੇਰੇ ਬੇਟੇ ਦੀ ਮੈਰਿਜ ਆ।
ਅੱਛਾ ਜੀ।
ਮੇਰੇ ਬੇਟੇ ਦੀ ਮੈਰਿਜ ਆ, ਮੇਰਾ ਦਿਓਰ ਆ, ਇਹ ਮੇਰੇ ਜੇਠ ਜੀ ਆ, ਇਹ ਮੇਰੀ ਭਰਜਾਈ ਆ, ਇਹ ਮੇਰੇ ਬਾਬਾ ਜੀ, ਸਾਰੀ ਸਾਡੀ।
ਕਿਹੜੇ ਰੰਗ ਦਾ ਮੈਡਮ ਪਰਸ ਸੀਗਾ ਤੁਹਾਡਾ?
ਮੇਰਾ ਬਰਾਊਨ ਰੰਗ ਦਾ ਪਰਸ ਸੀਗਾ।
ਓਕੇ।
ਬਰਾਊਨ ਬਰਾਊਨ ਰੰਗ ਦਾ ਮੇਰਾ ਪਰਸ ਸੀ, ਵੱਡਾ ਸੀ।
ਨਹੀਂ, ਜਦੋਂ ਤੁਹਾਨੂੰ ਉਹਨੇ ਕਿਹਾ ਕਿੱਦਾਂ ਤੁਹਾਡਾ ਪਰਸ ਕਿੱਦਾਂ ਫੜਿਆ ਤੁਹਾਡੇ ਕੋਲ ਨੇ?
ਸਰ, ਉੱਥੇ ਅਸੀਂ ਕੱਪ- ਮੈਂ ਕੱਪੜੇ ਦਿਖਾਉਣ ਲੱਗੇ ਸੀ, ਮੇਰੇ ਪੇਕਿਆਂ ਦੀ ਨਾਨਕੇ ਸ਼ੱਕ ਦਿਖਾਉਣ ਲੱਗੇ ਸੀਗੇ। ਉਹਨਾਂ ਨੇ ਮੈਂ ਇੱਕ ਸੈਕਿੰਡ ਲਈ ਪਰਸ ਰੱਖਿਆ ਆ। ਮੈਂ ਆਪਣੇ ਰਿਸ਼ਤੇਦਾਰਾਂ ਤੋਂ ਸ਼ਗਨ ਫੜਦੀ ਸੀਗੀ ਤੇ ਜਦੋਂ ਹੀ ਮੈਨੂੰ ਪਤਾ ਲੱਗਾ ਮੈਂ ਪਾਉਣੇ ਸੀਗੇ ਵਿੱਚ ਕਾਰਡ ਆਪਣੇ ਤੇ ਪਰਸ ਮੇਰਾ ਉੱਥੇ ਮੈਨੂੰ ਮੈਨੂੰ ਮੈਂ ਕਿਸੇ ਨੂੰ ਨਹੀਂ ਫੜਾਇਆ, ਮੈਂ ਉੱਥੇ ਰੱਖਿਆ ਸਿਰਫ ਸਟੇਜ ਤੋਂ ਲਗਾਏ, ਬਿਲਕੁਲ ਸਟੇਜ ਤੋਂ ਲਗਾਏ।
ਤੇ ਤੁਹਾਨੂੰ ਪਤਾ ਨਹੀਂ ਲੱਗਾ ਤੁਹਾਨੂੰ ਫੜਾਇਆ ਕਿਹਨੂੰ ਤੁਸੀਂ ਪਰਸ? ਤੇ ਜਿਹੜੇ ਤੁਹਾਡੇ ਫੋਟੋਗ੍ਰਾਫਰ ਹੈਗੇ, ਉਹਨਾਂ ਦੇ ਕੈਮਰੇ ਵਿੱਚ ਤਾਂ ਆਏ ਹੋਊਗਾ ਉਹ ਬੰਦੇ?
ਹਾਂਜੀ, ਉਹਨਾਂ ਦੇ ਦੋ ਆਏ ਆ। ਤੁਹਾਨੂੰ ਦੱਸਿਆ ਵੀ ਇੱਕ ਫੋਟੋ ਆ ਸਾਡੇ ਕੋਲ ਮੋਬਾਈਲ ਦੇ ਵਿੱਚ ਹਨਾ।
ਅਸੀਂ ਇੱਥੇ ਚਾਚੋਕੀ ਤੋਂ ਆਏ ਹਾਂ।
ਠੀਕ ਹੈ।
ਹਾਂਜੀ, ਚਲੋ ਇਨਸਾਫ ਮਿਲਣਾ ਚਾਹੀਦਾ ਮੈਨੂੰ। ਠੀਕ ਹੈ ਜੀ, ਓਕੇ ਜੀ, ਤੁਹਾਡਾ thank you.
ਹਾਂਜੀ ਸਰ, ਇੱਕ ਪੈਲਸ ਦੇ ਵਿੱਚ ਸਰ ਪੈਲਸ ਦੇ ਵਿੱਚ ਇੱਕ ਐਨ ਆਰ I function ਚੱਲ ਰਿਹਾ ਸੀਗਾ, ਜਿਨ੍ਹਾਂ ਨੇ ਆਰੋਪ ਲਗਾਏ ਆ ਵੀ ਸਾਡੇ ਪੈਸੇ ਜਿਹੜੇ, ਸਾਡਾ ਗਹਿਣਾ ਵਗੈਰਾ ਚੋਰੀ ਹੋ ਗਿਆ। ਉਹਦੇ ਵਿੱਚ ਤੁਹਾਡੀ ਸਰ ਨਲਾਇਕੀ ਦੱਸ ਰਹੇ ਆ, ਕਹਿੰਦੇ ਮੈਨੇਜਰ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਤੇ ਕੋਈ ਗੱਲਬਾਤ ਨਹੀਂ ਸਾਡੇ ਨਾਲ ਕਰ ਰਹੇ। ਕੀ ਮਾਮਲਾ ਕੀ ਸਾਰਾ ਸਰ ਇਹ?
ਦੇਖੋ, ਜਿਹੜਾ ਕੈਮਰਿਆਂ ਦੇ ਵਿੱਚ ਉਹ ਬੰਦੇ ਕਲੀਅਰ ਆ ਔਰ ਉਹਨਾਂ ਦੀਆਂ ਸੀਸੀਟੀਵੀ ਫੋਟੋਜ਼ ਵਗੈਰਾ ਉਹਨਾਂ ਨੇ ਲੈ ਲਈਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ। ਸੂਟ ਬੂਟ ਪਾ ਕੇ ਆਏ ਉਹ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜ ਦੌੜਦੇ ਕਲੀਅਰ ਦੀਂਹਦੇ। ਉਹਦੇ ਵਿੱਚ ਸਾਡਾ ਕੀ ਦੋਸ਼ ਹੈ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ ਉਹ?
ਦੋ ਦੋ ਬੰਦੇ।
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਏਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹਨਾ?
ਕੋਈ ਪਤਾ ਲੱਗਿਆ ਵੀ ਕਿਹੜੇ ਕਿੱਧਰੋਂ ਗਏ ਮੁੜ ਕੇ ਵਾਪਸੀ ਉਹ?
ਨਹੀਂ, ਕੁਝ ਨਹੀਂ ਪਤਾ। ਉਹ ਦੇਖੋ, ਗੇਟ ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਲਈ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ।
ਬਿਲਕੁਲ।
ਸਾਡਾ ਹਾਂਜੀ।
ਸਰ, ਕਸਟਮਰ ਦਾ ਥੋੜਾ ਜਿਹਾ ਇੱਕ ਇਲਜ਼ਾਮ ਇਹ ਲਾਉਂਦੇ ਆ ਕਿ ਸਾਡੇ ਦੋ ਤਿੰਨ ਮਿੰਟ ਲਈ ਇਹ ਕਹਿੰਦੇ ਕਿ ਸਾਡੇ ਕੈਮਰੇ ਬੰਦ ਹੋ ਗਏ ਆ।
ਬਿਲਕੁਲ ਨਹੀਂ।
ਸੀਸੀਟੀਵੀ ਕੈਮਰੇ ਚੱਲ
ਬਿਲਕੁਲ ਨਹੀਂ। ਦੇਖਿਓ, ਸੀਸੀਟੀਵੀ ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ ਐਮਸੀ ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀਆਂ। ਸਾਡਾ ਅਸੀਂ ਤਾਂ ਜਿਹੜੀ ਰਿਕਾਰਡਿੰਗਸ ਸੀਗੀਆਂ ਉਹਨਾਂ ਨੂੰ ਅਸੀਂ ਦੇ ਦਿੱਤੀਆਂ। ਜੋ ਜਿਹੜੇ ਕੋਈ ਬੰਦੇ ਸੀ ਉਹ ਬਕਾਇਦਾ ਸੂਟ ਬੂਟ ਪਾ ਕੇ ਉਹ ਵਿੱਚ ਬੈਠੇ ਆ। ਔਰ ਸ- ਦੇਖੋ, ਤੁਸੀਂ ਸਾਡੀ ਪ੍ਰੋਬਲਮਸ ਵੀ ਸਮਝ ਸਕਦੇ ਆ, ਸੂਟ ਬੂਟ ਪਾ ਕੇ ਆਏ ਬੰਦਿਆਂ ਨੂੰ ਅਸੀਂ ਕਿੱਦਾਂ ਪੁੱਛ ਸਕਦੇ ਕਿ ਤੁਸੀਂ ਕੌਣ ਆ? ਉਹ ਤਾਂ ਪਰਿਵਾਰ ਦਾ, ਦੇਖੋ, ਜਾਗੋ ਦਾ ਫੰਕਸ਼ਨ, ਜੇ ਪਰਿਵਾਰ ਆਰੋਪ ਲਾਉਂਦਾ ਉਹਨਾਂ ਦਾ ਲਾਸ ਹੋਇਆ, ਮੈਂ ਉਹਨਾਂ ਨਾਲ ਸਹਿਮਤ ਹਾਂ। ਵੱਡੀ ਅ, ਉਹ ਜੇ ਉਹਨਾਂ ਦਾ ਕੋਈ ਪਰਸ ਵਿੱਚ ਕੁਝ ਵੀ ਉਹਨਾਂ ਦਾ ਗਿਆ, ਉਹ ਨੁਕਸਾਨ ਆ, ਮੈਂ ਮੰਨਦਾ, ਪਰ ਜਾਗੋ ਦਾ ਫੰਕਸ਼ਨ ਆ, ਇੱਕੋ ਹੀ ਪਰਿਵਾਰ ਦਾ ਇਹ ਫੰਕਸ਼ਨ ਆ।
ਬਿਲਕੁਲ।
ਸਾਡੇ ਆਰੋਪ ਲਾਉਣ ਦੇ ਨਾਲੋਂ ਬੈਟਰ ਸੀ ਕਿ ਉਹਨਾਂ ਦਾ ਵੀ ਨਿਗਰਾਨੀ ਰੱਖਣਾ ਫਰਜ਼ ਬਣਦਾ ਕਿ ਜੇ-
ਤੁਹਾਡੀ ਤੁਹਾਡੀ ਸਰ ਪਰਿਵਾਰ ਨਾਲ ਗੱਲਬਾਤ ਹੋਈ ਹੁਣ ਕੀ ਕਹਿੰਦੇ ਪਰਿਵਾਰ ਕਿੰਨਾ ਕੁ ਨੁਕਸਾਨ ਦੱਸਦੇ ਪਏ ਤੁਹਾਨੂੰ?
ਬਿਲਕੁਲ ਬਿਲਕੁਲ, ਸਾਡੇ ਕੋਲ ਹੀ ਬੈਠੇ ਗਏ ਆ। ਉਹ ਸਾਡੇ ਨਾਲ ਤਾਂ ਉਹਨਾਂ ਨੇ- ਨਹੀਂ, ਸਾਡੇ ਨਾਲ ਦੇਖੋ, ਸਾਡੇ ਨਾਲ ਨੁਕਸਾਨ ਬਾਰੇ ਕੋਈ ਗੱਲ ਨਹੀਂ ਹੋਈ।
ਨੁਕਸਾਨ ਹੋ ਗਿਆ ਜੀ ਉਹਨਾਂ ਦਾ?
ਸਾਡੇ ਨਾਲ ਸਿਰਫ ਇਹ ਗੱਲ ਹੋਈ ਸੀ, ਸਾਡਾ ਪਰਸ ਚੋਰੀ ਹੋਇਆ, ਉਹ 'ਚ ਸਾਡੇ ਗਹਿ- ਗਹਿਣੇ ਸੀ, ਸਾਡੇ ਪੈਸੇ ਸੀ। ਸਾਨੂੰ ਇਹ ਨਹੀਂ
ਪੁਲਿਸ ਆਈ ਸੀ, ਇੱਕ ਵਿਅਕਤੀ ਨੂੰ ਲੈ ਕੇ ਗਈ ਹੈ, ਕੌਣ ਆ ਵਿਅਕਤੀ ਉਹ?
ਉਹ ਜਿਹੜਾ ਇੱਕ ਵਿਅਕਤੀ ਆ, ਉਹ ਇੱਕ ਸਫਾਈ ਕਰਮਚਾਰੀ ਕੋਈ ਹੈਗਾ। ਉਹ ਉਹਦੇ ਲਈ ਜੇ- ਇਹ ਜਿਹੜੇ ਐਮਸੀ ਸਾਹਿਬ ਆਏ ਸੀ, ਉਹ ਕਹਿੰਦੇ ਕਿ ਮੈਨੂੰ ਇਹਨਾਂ ਤੇ ਡਾਊਟ ਹੈ।
ਸਰ, ਤੁਹਾਡੇ ਇੱਥੇ ਕੰਮ ਕਰਦਾ ਸੀਗਾ ਰਿਜ਼ੋਰਟ ਦੇ ਵਿੱਚ?
ਸਾਡੇ ਕੋਲ ਇਸ ਵੇਲੇ ਉਹ ਕੰਮ ਕਰ ਰਿਹਾ ਸੀ।
ਕੀ ਨਾਮ ਸੀ ਉਹਦਾ?
ਨਾਮ ਤਾਂ ਕੀ ਸੀ? ਅਰਜੁਨ। ਅਰਜੁਨ।
ਤੇ ਜਿਨ੍ਹਾਂ ਦੇ ਸਰ ਫੰਕਸ਼ਨ ਆ, ਉਹਨਾਂ ਦਾ ਕੀ ਨਾਮ ਵਗੈਰਾ ਉਹਨਾਂ ਦਾ?
ਮੈਨੂੰ ਨਹੀਂ ਪਤਾ ਕੀ ਨਾਮ ਹੈ।
ਨਹੀਂ, ਤੁਹਾਡੇ ਕੋਲ ਸਰ ਐਂਟਰੀ ਵਗੈਰਾ ਤਾਂ ਹੋਣੀ ਹੈ।
ਕੱਢ ਦਿੰਨੇ ਆ ਕਿਹਦੇ ਨਾਂ ਤੇ ਬੁਕਿੰਗ।
ਪੱਤਰਕਾਰਾਂ ਨੂੰ ਕਹਿੰਦੇ ਵੀਹ ਲੱਖ ਤੋਂ ਜ਼ਿਆਦਾ ਨੁਕਸਾਨ ਹੋਇਆ ਸਰ।
ਹੋ ਸਕਦਾ ਭਾਜੀ, ਅਸੀਂ ਕਿਸੇ ਦੇ ਹੁਣ ਕਿਸੇ ਦੇ ਪਰਸ ਵਿੱਚ ਕੀ ਆ, ਅਸੀਂ ਥੋੜੀ ਦੱਸ ਸਕਦੇ ਹਾਂ ਨਾ। ਹੋ ਸਕਦਾ ਵੀਹ ਲੱਖ ਦਾ ਹੋਇਆ ਜਾਂ ਵੀਹ ਤੋਂ ਵੀ ਜ਼ਿਆਦਾ ਹੋਇਆ ਹੋਵੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।